ਹਾਂਜੀ, ਘਰਾਂ ਦੇ ਅੰਦਰ ਸੱਪ ਵੜੇ ਬਹੁਤ, ਉੱਤੇ ਛੱਤ ਤੇ ਰਹਿਣ ਦੇ ਚਾਰ ਪੰਜ ਦਿਨ ਤੋਂ।
ਕਿੰਨਾ ਪਾਣੀ ਲੱਥਿਆ ਹੁਣ ਤੱਕ?
ਇਹ ਇੱਕ ਡੇਢ ਫੁੱਟ ਲੱਥ ਗਿਆ ਚਾਰ ਦਿਨ ਦੇ ਵਿੱਚ।
ਖਾਈ ਤੇ ਅਜੇ ਚਾਰ ਤੋਂ ਪੰਜ ਫੁੱਟ ਪਾਣੀ ਹੈ ਅੰਦਰ ਘਰਾਂ 'ਚ।
ਹਾਂਜੀ, ਚਾਰ ਤੋਂ ਪੰਜ ਫੁੱਟ ਪਾਣੀ ਹੈਗਾ ਜੀ।
ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਅਜੇ ਵੀ ਪਾਣੀ ਘੱਟ ਨਹੀਂ ਹੋਇਆ, ਬਿਲਕੁਲ ਇੱਕ ਤੋਂ ਡੇਢ ਫੁੱਟ ਪਾਣੀ ਹੇਠਾਂ ਗਿਆ ਹੈ ਕੱਲ੍ਹ ਨਾਲੋਂ, ਪਰ ਫਿਰ ਵੀ ਇੰਨਾ ਇੰਨਾ ਪਾਣੀ ਜੋ ਹੈ ਖੇਤਾਂ ਦੇ ਵਿੱਚ ਹੈ, ਇੰਨਾ ਅੱਗੇ ਪਾਣੀ, ਇਸ ਤੋਂ ਵੱਧ ਪਾਣੀ ਜੋ ਹੈ ਘਰਾਂ ਦੇ ਅੰਦਰ ਮੌਜੂਦ ਹੈ। ਪਰ ਫਿਰ ਵੀ ਲੋਕਾਂ ਨੇ ਕੰਮਕਾਜ ਤਾਂ ਕਰਨੇ ਹੀ ਨੇ, ਇਸ ਲਈ ਇੰਨੇ ਇੰਨੇ ਫੁੱਟ ਪਾਣੀ 'ਚ ਸਾਈਕਲ ਦੇ ਜ਼ਰੀਏ ਜੋ ਹੈ ਘਰ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਜੋ ਹੈ ਉਹ ਤੈਅ ਕਰਦੇ ਨੇ। ਤਸਵੀਰਾਂ ਬੇਹੱਦ ਭਿਆਨਕ ਨੇ। ਪੰਜਾਬ ਜੋ ਹੈ ਬੇਹੱਦ ਨਾਜ਼ੁਕ ਦੌਰ 'ਚ ਗੁਜ਼ਰ ਰਿਹਾ ਹੈ। ਸਾਡੇ ਨਾਲ ਹਰਜੀਤ ਸਿੰਘ ਜੀ ਨੇ, ਇਸੇ ਪਿੰਡ 'ਚ ਰਹਿੰਦੇ ਨੇ, Ajnala ਦਾ ਪਿੰਡ ਗੱਗੋ ਮਾਜਰਾ ਹੈ। ਹਰਜੀਤ ਸਿੰਘ ਜੀ, ਦਿਹਾੜੀ ਵੀ ਚਲਾਣੀ ਹੈ, ਕੰਮਕਾਜ ਵੀ ਕਰਨਾ, ਇਸੇ ਲਈ ਸਾਈਕਲ ਤੇ ਤੁਸੀਂ ਇੰਨਾ ਸਫ਼ਰ ਇਹ ਖਤਰਾ ਮੋਲ ਲੈ ਕੇ ਆਉਂਦੇ ਹੋ ਮੈਂ ਕਹਾਂਗੀ, ਕਿਉਂਕਿ ਅਸੀਂ ਕਈ ਵਾਰੀ ਦੇਖਿਆ, ਅਸੀਂ ਵੀ ਲਗਾਤਾਰ ਕਵਰੇਜ ਕਰ ਰਹੇ ਹਾਂ, ਕਦੇ ਪਾਣੀ 'ਚ ਸੱਪ ਤੈਰਦੇ ਹੋਏ ਵੇਖਦੇ ਨੇ, ਕਦੀ ਹੋਰ ਜੀਵ ਜੰਤੂ ਜੋ ਨੁਕਸਾਨ ਪਹੁੰਚਾ ਸਕਦੇ ਨੇ।
ਹਾਂਜੀ, ਘਰਾਂ ਦੇ ਅੰਦਰ ਸੱਪ ਵੜੇ ਬਹੁਤ, ਉੱਤੇ ਛੱਤ ਤੇ ਰਹਿਣ ਦੇ ਚਾਰ ਪੰਜ ਦਿਨ ਤੋਂ, ਤੇ ਪਾਣੀ ਆਸਤੇ ਆਸਤੇ ਲੱਥਣ ਡਿਆ ਵਾ।
ਹੂੰ ਕਿੰਨਾ ਪਾਣੀ ਲੱਥਿਆ ਹੁਣ ਤੱਕ?
ਹਾਂਜੀ, ਇਹ ਇੱਕ ਡੇਢ ਫੁੱਟ ਲੱਥ ਗਿਆ ਚਾਰ ਦਿਨ ਦੇ ਵਿੱਚ।
ਚਾਰ ਦਿਨ 'ਚ ਇੱਕ ਤੋਂ ਡੇਢ ਫੁੱਟ ਲੱਥਾ ਹੈ ਤੇ ਅਜੇ ਚਾਰ ਤੋਂ ਪੰਜ ਫੁੱਟ ਪਾਣੀ ਹੈ ਅੰਦਰ ਘਰਾਂ 'ਚ।
ਹਾਂਜੀ, ਚਾਰ ਤੋਂ ਪੰਜ ਫੁੱਟ ਪਾਣੀ ਹੈਗਾ ਜੀ।
ਤੇ ਕਿਵੇਂ ਗੁਜ਼ਾਰਾ ਕਿਵੇਂ ਹੋ ਰਿਹਾ? ਪ੍ਰਸ਼ਾਸਨ ਦੀ ਮਦਦ ਪਹੁੰਚ ਰਹੀ ਹੈ?
ਗੁਜ਼ਾਰਾ ਇਸ ਤਰ੍ਹਾਂ ਪ੍ਰਸ਼ਾਸਨ, ਹਾਂ ਪਹੁੰਚ ਰਹੀ ਹੈ। ਹਾਂਜੀ, ਪਹੁੰਚ ਰਹੀ, ਕਰਦੇ ਬਹੁਤ, ਹੋਰ ਲੋਕ ਵੀ ਬਹੁਤ ਮਦਦ ਕਰ ਰਹੇ।
ਬਹੁਤ ਮਦਦ ਕਰਦੇ ਪਏ ਹੈਗੇ ਨੇ, ਪਰ ਫਿਰ ਵੀ ਅੰਦਰ ਤਾਂ ਇੰਨੇ ਪਾਣੀ 'ਚ ਰਹਿਣਾ ਉਹ ਵੀ ਖਤਰੇ ਤੋਂ ਖਾਲੀ ਤਾਂ ਨਹੀਂ ਹੈ।
ਹਾਂਜੀ, ਹਾਂ ਉਹ ਤੋਂ
ਕਈ ਕਹਿੰਦੇ ਘਰ ਛੱਡ ਕੇ ਇੱਧਰ ਉੱਧਰ ਹੋ ਜਾਓ, ਪਰ ਘਰ ਛੱਡਣੇ ਕਿਹੜੇ ਸੌਖੇ?
ਹਾਂ ਨਹੀਂ, ਘਰ ਘਰ ਨਹੀਂ ਛੱਡਿਆ ਜਾਂਦਾ। ਹਾਂ,
ਤੇ ਪਸ਼ੂ ਵਗੈਰਾ
ਪਸ਼ੂ ਵਗੈਰਾ ਤੇ ਨਿ- ਕੱਢਤੇ ਬਾਹਰ ਲੈ ਕੇ।
ਬਾਹਰ ਕੱਢ ਦਿੱਤੇ ਨੇ।
ਹਾਂ, ਜੇ ਇੱਕ ਦੋ ਪਸ਼ੂ ਹੈਗੇ ਆ, ਉਹ ਪਾਣੀ 'ਚ ਬਹਿ ਜਾਂਦੇ ਆ।
ਤੇ ਧੰਨ ਨੇ ਉਹ ਲੋਕ ਜੋ ਅਸੀਂ ਟਰੈਕਟਰ ਟਰਾਲੀਆਂ ਨਾਲ ਨਾਲ ਦੇਖਦੇ ਹਾਂ ਸੜਕ ਤੋਂ, ਪਤਾ ਨਹੀਂ ਕਿੰਨੀਆਂ ਹੀ ਗੁਜ਼ਰਦੀਆਂ ਨੇ ਤੇ ਕਿੰਨੀ ਮਦਦ ਜੋ ਹੈ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਹਾਂਜੀ, ਬਹੁਤ ਬਹੁਤ ਸੇਵਾ ਕਰਨ ਦੇ ਲੋਕ, ਬਹੁਤ ਦੂਰੋਂ ਆਉਂਦੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਜਿਹੜਾ ਬਹੁਤ ਦੂਰੋਂ ਚੱਲ ਕੇ ਤੇ ਸਾਡੇ ਕੋਲ ਮਦਦ ਲਈ ਪਹੁੰਚਣ ਡੇ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਹੋਰ ਲੋਕ ਵੀ ਇੱਥੇ ਮੌਜੂਦ ਨੇ। ਗੱਗੋ ਮਾਜਰਾ, ਗੱਗੋ ਮਾਲ ਇਹ ਪਿੰਡ ਹੈ, Ajnala 'ਚ ਪੈਂਦਾ। ਜਦੋਂ ਅੰਮ੍ਰਿਤਸਰ ਤੋਂ Ajnala ਵਾਲੇ ਪਾਸੇ ਆਓ ਇਹ ਪਿੰਡ ਪੈਂਦਾ, ਪਾਣੀ 'ਚ ਡੁੱਬਿਆ ਹੋਇਆ, ਪਰ ਇੱਕ ਤੋਂ ਡੇਢ ਫੁੱਟ ਪਾਣੀ ਹੇਠਾਂ ਹੋਇਆ ਹੈ ਤੇ ਇਸ ਪਾਣੀ 'ਚ ਲੋਕ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰ ਰਹੇ ਨੇ। ਕਹਿੰਦੇ ਚਾਰ ਦਿਨ ਤੋਂ ਡੇਢ ਫੁੱਟ ਪਾਣੀ ਜੋ ਹੈ ਉਹ ਸਿਰਫ ਹੇਠਾਂ ਆਇਆ ਹੈ, ਅਜੇ ਵੀ ਘਰਾਂ ਦੇ ਅੰਦਰ ਪਾਣੀ ਭਰਿਆ ਹੈ, ਅੰਦਰ ਸੱਪ ਤੈਰ ਰਹੇ ਨੇ। ਖਤਰੇ ਤੋਂ ਖਾਲੀ ਤਾਂ ਨਹੀਂ ਹੈ, ਪਰ ਘਰ ਛੱਡਣੇ ਕਿਹੜੇ ਸੌਖੇ ਨੇ। ਘਰ ਦੇ ਬਾਕੀ ਜੀ ਘਰਾਂ ਦੇ ਅੰਦਰ ਮੌਜੂਦ ਨੇ। ਸੋ ਮੁਸ਼ਕਲ ਹੈ ਹਾਲਾਤ, ਪਰ ਫਿਰ ਵੀ ਪੰਜਾਬ ਡਟਿਆ ਹੋਇਆ ਇਹਨਾਂ ਹਾਲਾਤਾਂ ਦੇ ਵਿੱਚ। ਸੋ ਸਾਡੀ ਕੋਸ਼ਿਸ਼ ਵੀ ਇਹੀ ਹੈ ਕਿ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਏ ਤਾਂ ਕਿ ਤੁਸੀਂ ਵੀ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਹੋ ਸਕੋ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Ajnala, ਗੱਗੋਮਾਲ। ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਅਜੇ ਵੀ ਪਾਣੀ ਘੱਟ ਨਹੀਂ ਹੋਇਆ, ਬਿਲਕੁਲ ਇੱਕ ਤੋਂ ਡੇਢ ਫੁੱਟ ਪਾਣੀ ਹੇਠਾਂ ਗਿਆ ਹੈ ਕੱਲ੍ਹ ਨਾਲੋਂ, ਪਰ ਫਿਰ ਵੀ ਇੰਨਾ ਇੰਨਾ ਪਾਣੀ ਜੋ ਹੈ ਖੇਤਾਂ ਦੇ ਵਿੱਚ ਹੈ, ਇੰਨਾ ਅੱਗੇ ਪਾਣੀ, ਇਸ ਤੋਂ ਵੱਧ ਪਾਣੀ ਜੋ ਹੈ ਘਰਾਂ ਦੇ ਅੰਦਰ ਮੌਜੂਦ ਹੈ। ਪਰ ਫਿਰ ਵੀ ਲੋਕਾਂ ਨੇ ਕੰਮਕਾਜ ਤਾਂ ਕਰਨੇ ਹੀ ਨੇ, ਇਸ ਲਈ ਇੰਨੇ ਇੰਨੇ ਫੁੱਟ ਪਾਣੀ 'ਚ ਸਾਈਕਲ ਦੇ ਜ਼ਰੀਏ ਜੋ ਹੈ ਘਰ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਜੋ ਹੈ ਉਹ ਤੈਅ ਕਰਦੇ ਨੇ। ਤਸਵੀਰਾਂ ਬੇਹੱਦ ਭਿਆਨਕ ਨੇ। ਪੰਜਾਬ ਜੋ ਹੈ ਬੇਹੱਦ ਨਾਜ਼ੁਕ ਦੌਰ 'ਚ ਗੁਜ਼ਰ ਰਿਹਾ ਹੈ। ਸਾਡੇ ਨਾਲ ਹਰਜੀਤ ਸਿੰਘ ਜੀ ਨੇ, ਇਸੇ ਪਿੰਡ 'ਚ ਰਹਿੰਦੇ ਨੇ। Ajnala ਦਾ ਪਿੰਡ ਗੱਗੋ ਮਾਜਰਾ ਹੈ। ਹਰਜੀਤ ਸਿੰਘ ਜੀ, ਦਿਹਾੜੀ ਵੀ ਚਲਾਣੀ ਹੈ, ਕੰਮਕਾਜ ਵੀ ਕਰਨਾ, ਇਸੇ ਲਈ ਸਾਈਕਲ ਤੇ ਤੁਸੀਂ ਇੰਨਾ ਸਫ਼ਰ ਇਹ ਖਤਰਾ ਮੋਲ ਲੈ ਕੇ ਆਉਂਦੇ ਹੋ ਮੈਂ ਕਹਾਂਗੀ, ਕਿਉਂਕਿ ਅਸੀਂ ਕਈ ਵਾਰੀ ਦੇਖਿਆ, ਅਸੀਂ ਵੀ ਲਗਾਤਾਰ ਕਵਰੇਜ ਕਰ ਰਹੇ ਹਾਂ, ਕਦੇ ਪਾਣੀ 'ਚ ਸੱਪ ਤੈਰਦੇ ਹੋਏ ਵੇਖਦੇ ਨੇ, ਕਦੀ ਹੋਰ ਜੀਵ ਜੰਤੂ ਜੋ ਨੁਕਸਾਨ ਪਹੁੰਚਾ ਸਕਦੇ ਨੇ।
ਹਾਂਜੀ, ਘਰਾਂ ਦੇ ਅੰਦਰ ਸੱਪ ਵੜੇ ਬਹੁਤ, ਉੱਤੇ ਛੱਤ ਤੇ ਰਹਿਣ ਦੇ ਚਾਰ ਪੰਜ ਦਿਨ ਤੋਂ, ਤੇ ਪਾਣੀ ਆਸਤੇ ਆਸਤੇ ਲੱਥਣ ਡਿਆ ਵਾ।
ਹੂੰ ਕਿੰਨਾ ਪਾਣੀ ਲੱਥਿਆ ਹੁਣ ਤੱਕ?
ਹਾਂਜੀ, ਇਹ ਇੱਕ ਡੇਢ ਫੁੱਟ ਲੱਥ ਗਿਆ ਚਾਰ ਦਿਨ ਦੇ ਵਿੱਚ।
ਚਾਰ ਦਿਨ 'ਚ ਇੱਕ ਤੋਂ ਡੇਢ ਫੁੱਟ ਲੱਥਾ ਹੈ ਤੇ ਅਜੇ ਚਾਰ ਤੋਂ ਪੰਜ ਫੁੱਟ ਪਾਣੀ ਹੈ ਅੰਦਰ ਘਰਾਂ 'ਚ।
ਹਾਂਜੀ, ਚਾਰ ਤੋਂ ਪੰਜ ਫੁੱਟ ਪਾਣੀ ਹੈਗਾ ਜੀ।
ਤੇ ਕਿਵੇਂ ਗੁਜ਼ਾਰਾ ਕਿਵੇਂ ਹੋ ਰਿਹਾ? ਪ੍ਰਸ਼ਾਸਨ ਦੀ ਮਦਦ ਪਹੁੰਚ ਰਹੀ ਹੈ?
ਗੁਜ਼ਾਰਾ ਇਸ ਤਰ੍ਹਾਂ ਪ੍ਰਸ਼ਾਸਨ, ਹਾਂ ਪਹੁੰਚ ਰਹੀ ਹੈ। ਹਾਂਜੀ, ਪਹੁੰਚ ਰਹੀ, ਕਰ ਰਹੇ ਬਹੁਤ, ਹੋਰ ਲੋਕ ਵੀ ਬਹੁਤ ਮਦਦ ਕਰ ਰਹੇ।
ਬਹੁਤ ਮਦਦ ਕਰਦੇ ਪਏ ਹੈਗੇ ਨੇ, ਪਰ ਫਿਰ ਵੀ ਅੰਦਰ ਤਾਂ ਇੰਨੇ ਪਾਣੀ 'ਚ ਰਹਿਣਾ ਉਹ ਵੀ ਖਤਰੇ ਤੋਂ ਖਾਲੀ ਤਾਂ ਨਹੀਂ ਹੈ।
ਹਾਂਜੀ, ਹਾਂ ਉਹ ਤਾਂ
ਕਈ ਕਹਿੰਦੇ ਘਰ ਛੱਡ ਕੇ ਇੱਧਰ ਉੱਧਰ ਹੋ ਜਾਓ, ਪਰ ਘਰ ਛੱਡਣੇ ਕਿਹੜੇ ਸੌਖੇ?
ਹਾਂ, ਨਹੀਂ ਘਰ ਘਰ ਨਹੀਂ ਛੱਡਿਆ ਜਾਂਦਾ। ਹਾਂਜੀ,
ਤੇ ਪਸ਼ੂ ਵਗੈਰਾ
ਪਸ਼ੂ ਵਗੈਰਾ ਤੇ ਨਿ- ਕੱਢਤੇ ਬਾਹਰ ਲੈ ਕੇ।
ਬਾਹਰ ਕੱਢ ਦਿੱਤੇ।
ਹਾਂਜੀ, ਇੱਕ ਦੋ ਪਸ਼ੂ ਹੈਗੇ ਆ, ਉਹ ਪਾਣੀ 'ਚ ਬਹਿ ਜਾਂਦੇ ਆ। ਹਾਂਜੀ।
ਤੇ ਧੰਨ ਨੇ ਉਹ ਲੋਕ ਜੋ ਅਸੀਂ ਟਰੈਕਟਰ ਟਰਾਲੀਆਂ ਨਾਲ ਨਾਲ ਦੇਖਦੇ ਆ ਸੜਕ ਤੋਂ, ਪਤਾ ਨਹੀਂ ਕਿੰਨੀਆਂ ਹੀ ਗੁਜ਼ਰਦੀਆਂ ਨੇ ਤੇ ਕਿੰਨੀ ਮਦਦ ਜੋ ਹੈ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਹਾਂਜੀ, ਬਹੁਤ ਬਹੁਤ ਸੇਵਾ ਕਰਨ ਦੇ ਲੋਕ, ਬਹੁਤ ਦੂਰੋਂ ਆਉਂਦੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਜਿਹੜਾ ਬਹੁਤ ਦੂਰੋਂ ਚੱਲ ਕੇ ਤੇ ਸਾਡੇ ਕੋਲ ਮਦਦ ਲਈ ਪਹੁੰਚਣ ਡੇ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਹੋਰ ਲੋਕ ਵੀ ਇੱਥੇ ਮੌਜੂਦ ਨੇ। ਗੱਗੋ ਮਾਜਰਾ, ਗੱਗੋ ਮਾਲੇ ਪਿੰਡ ਹੈ, Ajnala 'ਚ ਪੈਂਦਾ। ਜਦੋਂ ਅੰਮ੍ਰਿਤਸਰ ਤੋਂ Ajnala ਵਾਲੇ ਪਾਸੇ ਆਓ, ਇਹ ਪਿੰਡ ਪੈਂਦਾ, ਪਾਣੀ 'ਚ ਡੁੱਬਿਆ ਹੋਇਆ, ਪਰ ਇੱਕ ਤੋਂ ਡੇਢ ਫੁੱਟ ਪਾਣੀ ਹੇਠਾਂ ਹੋਇਆ ਹੈ ਤੇ ਇਸ ਪਾਣੀ 'ਚ ਲੋਕ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰ ਰਹੇ ਨੇ। ਕਹਿੰਦੇ ਚਾਰ ਦਿਨ ਤੋਂ ਡੇਢ ਫੁੱਟ ਪਾਣੀ ਜੋ ਹੈ ਉਹ ਸਿਰਫ ਹੇਠਾਂ ਆਇਆ ਹੈ। ਅਜੇ ਵੀ ਘਰਾਂ ਦੇ ਅੰਦਰ ਪਾਣੀ ਭਰਿਆ ਹੈ, ਅੰਦਰ ਸੱਪ ਤੈਰ ਰਹੇ ਨੇ। ਖਤਰੇ ਤੋਂ ਖਾਲੀ ਤਾਂ ਨਹੀਂ ਹੈ, ਪਰ ਘਰ ਛੱਡਣੇ ਕਿਹੜੇ ਸੌਖੇ ਨੇ। ਘਰ ਦੇ ਬਾਕੀ ਜੀ ਘਰਾਂ ਦੇ ਅੰਦਰ ਮੌਜੂਦ ਨੇ। ਸੋ ਮੁਸ਼ਕਲ ਹੈ ਹਾਲਾਤ, ਪਰ ਫਿਰ ਵੀ ਪੰਜਾਬ ਡਟਿਆ ਹੋਇਆ ਇਹਨਾਂ ਹਾਲਾਤਾਂ ਦੇ ਵਿੱਚ। ਸੋ ਸਾਡੀ ਕੋਸ਼ਿਸ਼ ਵੀ ਇਹੀ ਹੈ ਕਿ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਏ ਤਾਂ ਕਿ ਤੁਸੀਂ ਵੀ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਹੋ ਸਕੋ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Ajnala, ਗੱਗੋਮਾਹਲ। ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਅਜੇ ਵੀ ਪਾਣੀ ਘੱਟ ਨਹੀਂ ਹੋਇਆ, ਬਿਲਕੁਲ ਇੱਕ ਤੋਂ ਡੇਢ ਫੁੱਟ ਪਾਣੀ ਹੇਠਾਂ ਗਿਆ ਹੈ ਕੱਲ ਨਾਲੋਂ, ਪਰ ਫਿਰ ਵੀ ਇੰਨਾ ਇੰਨਾ ਪਾਣੀ ਜੋ ਹੈ ਖੇਤਾਂ ਦੇ ਵਿੱਚ ਹੈ, ਇੰਨਾ ਅੱਗੇ ਪਾਣੀ, ਇਸ ਤੋਂ ਵੱਧ ਪਾਣੀ ਜੋ ਹੈ ਘਰਾਂ ਦੇ ਅੰਦਰ ਮੌਜੂਦ ਹੈ। ਪਰ ਫਿਰ ਵੀ ਲੋਕਾਂ ਨੇ ਕੰਮਕਾਜ ਤਾਂ ਕਰਨੇ ਹੀ ਨੇ, ਇਸ ਲਈ ਇੰਨੇ ਇੰਨੇ ਫੁੱਟ ਪਾਣੀ 'ਚ ਸਾਈਕਲ ਦੇ ਜ਼ਰੀਏ ਜੋ ਹੈ ਘਰ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਜੋ ਹੈ ਉਹ ਤੈਅ ਕਰਦੇ ਨੇ। ਤਸਵੀਰਾਂ ਬੇਹੱਦ ਭਿਆਨਕ ਨੇ। ਪੰਜਾਬ ਜੋ ਹੈ ਬੇਹੱਦ ਨਾਜ਼ੁਕ ਦੌਰ 'ਚ ਗੁਜ਼ਰ ਰਿਹਾ ਹੈ। ਸਾਡੇ ਨਾਲ ਹਰਜੀਤ ਸਿੰਘ ਜੀ ਨੇ, ਇਸੇ ਪਿੰਡ 'ਚ ਰਹਿੰਦੇ ਨੇ। Ajnala ਦਾ ਪਿੰਡ ਗੱਗੋ ਮਾਜਰਾ ਹੈ। ਹਰਜੀਤ ਸਿੰਘ ਜੀ, ਦਿਹਾੜੀ ਵੀ ਚਲਾਣੀ ਹੈ, ਕੰਮਕਾਜ ਵੀ ਕਰਨਾ, ਇਸੇ ਲਈ ਸਾਈਕਲ ਤੇ ਤੁਸੀਂ ਇੰਨਾ ਸਫ਼ਰ ਇਹ ਖਤਰਾ ਮੋਲ ਲੈ ਕੇ ਆਉਂਦੇ ਹੋ ਮੈਂ ਕਹਾਂਗੀ, ਕਿਉਂਕਿ ਅਸੀਂ ਕਈ ਵਾਰੀ ਦੇਖਿਆ, ਅਸੀਂ ਵੀ ਲਗਾਤਾਰ ਕਵਰੇਜ ਕਰ ਰਹੇ ਹਾਂ, ਕਦੇ ਪਾਣੀ 'ਚ ਸੱਪ ਤੈਰਦੇ ਹੋਏ ਵੇਖਦੇ ਨੇ, ਕਦੀ ਹੋਰ ਜੀਵ ਜੰਤੂ ਜੋ ਨੁਕਸਾਨ ਪਹੁੰਚਾ ਸਕਦੇ ਨੇ।
ਹਾਂਜੀ, ਘਰਾਂ ਦੇ ਅੰਦਰ ਸੱਪ ਵੜੇ ਬਹੁਤ, ਉੱਤੇ ਛੱਤ ਤੇ ਰਹਿਣ ਦੇ ਚਾਰ ਪੰਜ ਦਿਨ ਤੋਂ, ਤੇ ਪਾਣੀ ਆਸਤੇ ਆਸਤੇ ਲੱਥਣ ਡਿਆ ਵਾ।
ਹਾਂ, ਇਹ ਇੱਕ ਡੇਢ ਫੁੱਟ ਲੱਥ ਗਿਆ ਚਾਰ ਦਿਨ ਦੇ ਵਿੱਚ।
ਕਿੰਨਾ ਪਾਣੀ ਲੱਥਿਆ ਹੁਣ ਤੱਕ? ਚਾਰ ਦਿਨ 'ਚ ਇੱਕ ਤੋਂ ਡੇਢ ਫੁੱਟ ਲੱਥਾ ਹੈ ਤੇ ਅਜੇ ਚਾਰ ਤੋਂ ਪੰਜ ਫੁੱਟ ਪਾਣੀ ਹੈ ਅੰਦਰ ਘਰਾਂ 'ਚ।
ਹਾਂਜੀ, ਚਾਰ ਤੋਂ ਪੰਜ ਫੁੱਟ ਪਾਣੀ ਹੈਗਾ ਜੀ।
ਤੇ ਕਿਵੇਂ ਗੁਜ਼ਾਰਾ ਕਿਵੇਂ ਹੋ ਰਿਹਾ? ਪ੍ਰਸ਼ਾਸਨ ਦੀ ਮਦਦ ਪਹੁੰਚ ਰਹੀ ਹੈ?
ਗੁਜ਼ਾਰਾ ਇਸ ਤਰ੍ਹਾਂ ਪ੍ਰਸ਼ਾਸਨ, ਹਾਂ ਪਹੁੰਚ ਰਹੀ ਹੈ। ਹਾਂਜੀ, ਪਹੁੰਚ ਰਹੀ, ਕਰ ਰਹੇ ਬਹੁਤ, ਹੋਰ ਲੋਕ ਵੀ ਬਹੁਤ ਮਦਦ ਕਰ ਰਹੇ।
ਬਹੁਤ ਮਦਦ ਕਰਦੇ ਪਏ ਹੈਗੇ ਨੇ, ਪਰ ਫਿਰ ਵੀ ਅੰਦਰ ਤਾਂ ਇੰਨੇ ਪਾਣੀ 'ਚ ਰਹਿਣਾ ਉਹ ਵੀ ਖਤਰੇ ਤੋਂ ਖਾਲੀ ਤਾਂ ਨਹੀਂ ਹੈ।
ਹਾਂਜੀ। ਹਾਂ, ਉਹ ਤਾਂ
ਕਈ ਕਹਿੰਦੇ ਘਰ ਛੱਡ ਕੇ ਇੱਧਰ ਉੱਧਰ ਹੋ ਜਾਓ, ਪਰ ਘਰ ਛੱਡਣੇ ਕਿਹੜੇ ਸੌਖੇ।
ਹਾਂ, ਨਹੀਂ, ਘਰ ਘਰ ਨਹੀਂ ਛੱਡਿਆ ਜਾਂਦਾ। ਹਾਂ।
ਤੇ ਪਸ਼ੂ ਵਗੈਰਾ
ਪਸ਼ੂ ਵਗੈਰਾ ਤੇ ਨਿ- ਕੱਢਤੇ ਬਾਹਰ ਲੈ ਗਏ।
ਬਾਹਰ ਕੱਢ ਦਿੱਤੇ ਨੇ।
ਹਾਂ ਜੀ, ਇੱਕ ਦੋ ਪਸ਼ੂ ਹੈਗੇ ਆ, ਉਹ ਪਾਣੀ 'ਚ ਬਹਿ ਜਾਂਦੇ ਆ।
ਤੇ ਧੰਨ ਨੇ ਉਹ ਲੋਕ ਜੋ ਅਸੀਂ ਟਰੈਕਟਰ ਟਰਾਲੀਆਂ ਨਾਲ ਨਾਲ ਦੇਖਦੇ ਹਾਂ ਸੜਕ ਤੋਂ, ਪਤਾ ਨਹੀਂ ਕਿੰਨੀਆਂ ਹੀ ਗੁਜ਼ਰਦੀਆਂ ਨੇ ਤੇ ਕਿੰਨੀ ਮਦਦ ਜੋ ਹੈ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਹਾਂ ਹਾਂਜੀ। ਬਹੁਤ ਬਹੁਤ ਸੇਵਾ ਕਰਨ ਦੇ ਲੋਕ ਬਹੁਤ ਦੂਰੋਂ ਆਉਂਦੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਜਿਹੜਾ ਬਹੁਤ ਦੂਰੋਂ ਚੱਲ ਕੇ ਤੇ ਸਾਡੇ ਕੋਲ ਮਦਦ ਲਈ ਪਹੁੰਚਣ ਡੇ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਹੋਰ ਲੋਕ ਵੀ ਇੱਥੇ ਮੌਜੂਦ ਨੇ। ਗੱਗੋ ਮਾਜਰਾ, ਗੱਗੋ ਮਾਲੇ ਪਿੰਡ ਹੈ, Ajnala 'ਚ ਪੈਂਦਾ। ਜਦੋਂ ਅੰਮ੍ਰਿਤਸਰ ਤੋਂ Ajnala ਵਾਲੇ ਪਾਸੇ ਆਓ, ਇਹ ਪਿੰਡ ਪੈਂਦਾ, ਪਾਣੀ 'ਚ ਡੁੱਬਿਆ ਹੋਇਆ, ਪਰ ਇੱਕ ਤੋਂ ਡੇਢ ਫੁੱਟ ਪਾਣੀ ਹੇਠਾਂ ਹੋਇਆ ਹੈ ਤੇ ਇਸ ਪਾਣੀ 'ਚ ਲੋਕ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰ ਰਹੇ ਨੇ। ਕਹਿੰਦੇ ਚਾਰ ਦਿਨ ਤੋਂ ਡੇਢ ਫੁੱਟ ਪਾਣੀ ਜੋ ਹੈ ਉਹ ਸਿਰਫ ਹੇਠਾਂ ਆਇਆ ਹੈ। ਅਜੇ ਵੀ ਘਰਾਂ ਦੇ ਅੰਦਰ ਪਾਣੀ ਭਰਿਆ ਹੈ, ਅੰਦਰ ਸੱਪ ਤੈਰ ਰਹੇ ਨੇ। ਖਤਰੇ ਤੋਂ ਖਾਲੀ ਤਾਂ ਨਹੀਂ ਹੈ, ਪਰ ਘਰ ਛੱਡਣੇ ਕਿਹੜੇ ਸੌਖੇ ਨੇ। ਘਰ ਦੇ ਬਾਕੀ ਜੀ ਘਰਾਂ ਦੇ ਅੰਦਰ ਮੌਜੂਦ ਨੇ। ਸੋ ਮੁਸ਼ਕਲ ਹੈ ਹਾਲਾਤ, ਪਰ ਫਿਰ ਵੀ ਪੰਜਾਬ ਡਟਿਆ ਹੋਇਆ ਇਹਨਾਂ ਹਾਲਾਤਾਂ ਦੇ ਵਿੱਚ। ਸੋ ਸਾਡੀ ਕੋਸ਼ਿਸ਼ ਵੀ ਇਹੀ ਹੈ ਕਿ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਏ ਤਾਂ ਕਿ ਤੁਸੀਂ ਵੀ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਹੋ ਸਕੋ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Ajnala, ਗੱਗੋਮਾਹਲ।